ਵਾਹਿਗੁਰੂ ਜੀ, ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ, ਕਿਉਂਕਿ ਮੈਂ ਜਿੰਨੀ ਵਾਰ ਇਹ ਵੀਡੀਓ ਵੇਖੀ ਮਨ ਪਰੇਸ਼ਾਨ ਹੋ ਜਾਂਦਾ ਹੈ। ਇਹ ਵੀਡੀਓ ਕਿਸੇ ਭੜਕਾਊ ਮਕਸਦ ਲਈ ਨਹੀਂ, ਬਲਕਿ ਜਾਗਰਤਾ ਲਈ ਬਣਾਈ ਗਈ ਹੈ ਕਿ ਆਖਰ ਅਸੀਂ ਕਰ ਕੀ ਰਹੇ ਹਾਂ। ਆਪਾਂ ਅਖੰਡ ਪਾਠ ਕਰਾਉਂਦੇ ਹਾਂ, guru ਸਾਹਿਬ ਨੂੰ ਘਰ ਲੈ ਕੇ ਆਉਂਦੇ ਹਾਂ, ਬੇਨਤੀਆਂ ਕਰਦੇ ਹਾਂ, ਅਰਦਾਸਾਂ ਕਰਦੇ ਹਾਂ ਤੇ ਕਈ ਵਾਰ guru ਸਾਹਿਬ ਨੇ ਸਾਡੇ ਕਾਰਜ ਪੂਰੇ ਕੀਤੇ ਹਨ, ਉਹਨਾਂ ਦਾ ਸ਼ੁਕਰਾਨਾ ਕਰਨ ਲਈ guru ਸਾਹਿਬ ਨੂੰ ਘਰ ਲੈ ਕੇ ਆਉਂਦੇ ਹਾਂ। ਪਰ ਇਹ ਵੀਡੀਓ ਵੇਖ ਕੇ ਮਨ ਉਦਾਸ ਹੋ ਗਿਆ ਕਿ ਆਖਰ guru ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ, ਤਾਬਿਆਂ ਤੇ ਬੈਠ ਕੇ ਇਹ ਕੀ ਹੋ ਰਿਹਾ ਹੈ? ਕਿ ਇਹਨਾਂ ਨੂੰ guru ਸਾਹਿਬ ਦਾ ਕੋਈ ਭੌ ਨਹੀਂ, ਡਰ ਨਹੀਂ? ਪਰ ਇਸ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੋ ਜਾਂਦਾ ਹੈ, ਇਹ ਜ਼ਿੰਮੇਵਾਰੀ ਗ੍ਰੰਥੀ ਸਿੰਘਾਂ ਦੀ ਜਾਂ ਘਰ ਵਾਲਿਆਂ ਦੀ ਹੋਣੀ ਜ਼ਰੂਰੀ ਹੈ। ਜਿਨ੍ਹਾਂ ਨੇ ਆਪਣੇ ਘਰ guru ਸਾਹਿਬ ਦੇ ਚਰਨ ਪਵਾਏ ਹਨ, ਉਹਨਾਂ ਦੀ ਡਿਊਟੀ ਵੀ ਬਣਦੀ ਹੈ ਕਿ ਇੱਕ ਜਣਾ guru ਸਾਹਿਬ ਦੇ ਕੋਲ ਹਾਜ਼ਰੀ ਭਰੇ। ਨਾਲੇ ਤਾਂ guru ਸਾਹਿਬ ਦੀ ਬਾਣੀ ਸੁਣਨ ਨੂੰ ਮਿਲੇਗੀ, ਨਾਲੇ ਇਹੋ ਜਿਹੀਆਂ ਹਰਕਤਾਂ ਨੂੰ ਧਿਆਨ ਵਿੱਚ ਰੱਖਿਆ ਜਾਵੇਗਾ ਤੇ ਇਹ ਸ਼ੁਰੂਆਤ ਸਾਨੂੰ ਕਰਨੀ ਚਾਹੀਦੀ ਹੈ। ਹੁਣ ਇਸ ਵੀਡੀਓ ਵਿੱਚ ਵੇਖੋ ਕਿ guru ਸਾਹਿਬ ਦੀ ਤਾਬਿਆ ਤੇ ਬੈਠੇ ਇਹ ਦੋ ਸਿੰਘ ਕੀ ਕਰ ਰਹੇ ਹਨ। ਇਹ ਆਪਣੀ ਹੀ ਮੌਜ ਮਸਤੀ ਵਿੱਚ ਲੱਗੇ ਹਨ। guru ਸਾਹਿਬ ਕਿਰਪਾ ਕਰਨ, ਇਹਨਾਂ ਦੀਆਂ ਗਲਤੀਆਂ ਨੂੰ ਬਖਸ਼ ਕੇ ਇਹਨਾਂ ਨੂੰ ਸੁਮੱਤ ਬਖਸ਼ਣ, ਕਿਉਂਕਿ ਮਨੁੱਖ ਗਲਤੀਆਂ ਦਾ ਪੁਤਲਾ ਹੈ। ਪਰ ਇਹੋ ਜਿਹੀ ਗਲਤੀ ਦਿਲ ਚੀਰਵੀਂ ਹੋ ਜਾਂਦੀ ਹੈ, ਦਿਲ ਨੂੰ ਟੀਸ ਪਹੁੰਚਾਉਂਦੀ ਹੈ। ਤੇ ਅਸੀਂ ਅਰਦਾਸ ਵਿੱਚ ਹੀ guru ਸਾਹਿਬ ਦੀ ਬਾਣੀ ਪੜ੍ਹਦਿਆਂ, ਜਾਪ ਕਰਦਿਆਂ, ਸੇਵਾ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਮੰਗਦੇ ਹਾਂ, ਪਰ ਇਹੋ ਜਿਹੀ ਭੁੱਲ ਦੀ ਮਾਫੀ ਬੜੀ ਮੁਸ਼ਕਲ ਮਿਲਦੀ ਹੈ। ਸੋ ਸਾਨੂੰ ਜਾਗਰੂਕ ਹੋਣਾ ਚਾਹੀਦਾ ਹੈ ਤੇ guru ਸਾਹਿਬ ਦਾ ਡਰ ਭਉ ਹਰ ਵੇਲੇ ਮਨ 'ਚ ਰੱਖਣਾ ਚਾਹੀਦਾ ਹੈ ਤੇ ਪਿਆਰ ਸਤਿਕਾਰ ਨਾਲ ਉਹਨਾਂ ਦੀ ਬਾਣੀ ਪੜ੍ਹਨੀ ਚਾਹੀਦੀ ਹੈ। ਧੰਨਵਾਦ ਜੀ।